ਆਮ ਆਦਮੀ ਪਾਰਟੀ ਜਿਹੜੀ ਆ ਉਹ ਪਹਿਲਾਂ ਵੀ ਚੰਗੇ ਕੰਮ ਕਰਦੀ ਰਹੀ ਹੈ ਤੇ ਇਸ ਟਾਈਮ ਹਰਮੀਤ ਸਿੰਘ ਸੰਧੂ ਸਾਹਿਬ ਜੋ ਕਿ ਤਰਨਤਾਰਨ ਆਮ ਆਦਮੀ ਪਾਰਟੀ ਦੇ ਜਿਹੜੇ ਆ ਉਮੀਦਵਾਰ ਖਲੋਤੇ ਨੇ, ਉਹਨਾਂ ਨੇ ਪਹਿਲਾਂ ਵੀ ਜਿਹੜਾ ਵਾ ਤਰਨਤਾਰਨ ਸ਼ਹਿਰ ਦੀ ਸੇਵਾ ਜਿਹੜੀ ਆ ਕੀਤੀ ਆ। ਹਰਮੀਤ ਸਿੰਘ ਸੰਧੂ ਸਾਹਿਬ ਤੇ ਖੇੜਾ ਸਾਹਿਬ ਦੀ ਜਿਹੜੀ ਜੋੜੀ ਨੇ ਤਰਨਤਾਰਨ ਦਾ ਵਿਕਾਸ ਕਾਰਜਾਂ ਦੇ ਵਿੱਚ ਬਹੁਤ ਜਿਹੜਾ ਵਾ ਸਾਥ ਦਿੱਤਾ ਵਾ, ਵਿਕਾਸ ਕਾਰਜ ਵੀ ਕੀਤੇ ਆ, ਜਿਹੜਾ ਬਾਜ਼ਾਰਾਂ ਨੂੰ ਪੱਕੇ ਕਰਾਉਣ ਦਾ ਕੰਮ, ਸੀਵਰੇਜ ਦਾ ਕੰਮ ਜਾਂ ਬਾਜ਼ਾਰ ਦੀ ਸੀਟ ਸਟਰੀਟ ਲਾਈਟ ਦਾ ਜਿਹੜਾ ਸਾਰੇ ਸ਼ਹਿਰ ਦਾ ਦਾ ਕੰਮ ਆ, ਉਹ ਕੰਮ ਕਾਫੀ ਕਰਵਾਏ ਨੇ। ਜੇ ਅੱਗੇ ਵੀ ਹਰਮੀਤ ਸਿੰਘ ਸੰਧੂ ਸਾਹਿਬ ਨੂੰ ਅੱਗੇ ਮੌਕਾ ਮਿਲਦਾ ਵਾ ਤੇ ਹੋ ਸਕਦਾ ਕਿ ਹੋਰ ਵੀ ਵਿਕਾਸ ਕਾਰਜ ਜਿਹੜੇ ਅੱਗੇ ਵਧਣ।
ਤੁਸੀਂ ਮਤਲਬ ਇੱਥੇ ਸਾਰੇ ਝਾੜੂ ਨੂੰ ਵੋਟ ਪਾ ਰਹੇ ਹੋ?
ਅਸੀਂ ਜੀ ਸੰਧੂ ਸਾਹਿਬ ਦੇ ਨਾਲ ਆ ਜੀ। ਹਰਮੀਤ
ਇਹ ਕਾਰਨ ਕੀ ਆ? ਉਹ ਲੋਕਲ ਨੇ ਜਾਂ ਹੋਰ ਕੋਈ ਦਿਲੋਂ ਜੁੜੇ ਹੋਏ ਹੋ ਉਹਨਾਂ ਨਾਲ?
ਦਿਲੋਂ ਜੁੜੇ ਵੀ ਕਹਿ ਸਕਦੇ ਆ, ਲੋਕਲ ਵੀ ਕਹਿ ਸਕਦੇ ਆ ਜੀ। ਐਮਐਲਏ ਸਾਹਿਬ ਹੋਣ ਦੇ ਬਾਵਜੂਦ ਵੀ ਇਹ ਆਪਣੇ ਪੰਦਰਾਂ ਸਾਲ ਜਦੋਂ ਪਹਿਲਾਂ ਵੀ ਸੇਵਾ ਕਰਦੇ ਰਹੇ ਨੇ ਤਰਨਤਾਰਨ ਸ਼ਹਿਰ ਦੀ, ਉਦੋਂ ਵੀ ਇਹਨਾਂ ਦੀ ਕੋਠੀ ਜਿਹੜੀ ਆ, ਇਹਨਾਂ ਦਾ ਰਿਹਾਇਸ਼ ਜਿਹੜੀ ਆ ਆਪਣੇ ਕੋਲ ਆ। ਇਹ ਕਦੋਂ ਵੀ ਆਪਾਂ ਕੋਈ ਵੀ ਕਿਸੇ ਨੂੰ ਵੀ ਆਪਣੇ ਵੀਰ ਭਰਾ ਨੂੰ ਉਹਨਾਂ ਨਾਲ ਕੰਮ ਪੈਂਦਾ ਹੈ ਤੇ ਉਹਨਾਂ ਦੀ ਕੋਠੀ ਜਾ ਕੇ ਉਹਨਾਂ ਨੂੰ ਸਾਹਮਣੇ ਮਿਲ ਸਕਦੇ ਆ, ਆਪਣੇ ਕੰਮ ਕਢਵਾ ਸਕਦੇ ਆ। ਇਹੀ ਇੱਕ ਸ਼ਾਇਦ ਕਾਰਨ ਹੈ ਕਿ ਉਹ ਸ਼ਹਿਰਦਾਰਾਂ ਦੇ ਨਾਲ ਜਿਹੜਾ ਤੁਰਦੇ ਨੇ ਤੇ ਸ਼ਹਿਰ ਵਾਸੀ ਵੀ ਜਿਹੜੇ ਉਹਨਾਂ ਦਾ ਸਤਿਕਾਰ ਕਰਦੇ ਨੇ, ਉਹਨਾਂ ਨਾਲ ਤੁਰਦੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਆ, ਹੱਲੇ ਆਉਣ ਵਾਲਾ ਸਮਾਂ ਵੀ ਜਿਹੜਾ ਡੇਢ ਸਾਲ ਦਾ ਇਹਨਾਂ ਦੇ ਕੋਲ ਆ ਤੇ ਇਹ ਹੋ ਸਕਦਾ ਕਿ ਹੋਰ ਜਿਹੜਾ ਸੁਧਾਰ ਕਰਨ। ਹਰਮੀਤ ਸਿੰਘ ਸੰਧੂ ਸਾਹਿਬ ਨੇ ਬਹੁਤ ਕੰਮ ਅੱਗੇ ਵੀ ਕੀਤੇ ਨੇ ਤੇ ਅੱਗੇ ਵੀ ਅਸੀਂ ਉਮੀਦ ਕਰਦੇ ਹਾਂ ਕਿ ਸੰਧੂ ਸਾਹਿਬ ਹੋਰ ਵੀ ਵਿਕਾਸ ਕਾਰਜ ਕਰਨਗੇ।
ਤਰਨ ਤਾਰਨ ਇੱਥੇ ਗਲੀਆਂ ਦੇ ਵਿੱਚ ਫਿਰ ਰਹੇ ਆ, ਮੇਨ ਬਾਜ਼ਾਰ ਆ, ਤੇ ਇੱਥੇ ਅਸੀਂ ਭਾਈ ਸਾਹਿਬ ਨੂੰ ਮਿਲੇ ਆ। ਭਾਈ ਸਾਹਿਬ ਨੂੰ ਪੁੱਛਦੇ ਆ ਕਿ ਕਿਸ ਨੂੰ ਵੋਟ ਪਾ ਰਹੇ ਹੋ?
ਵੋਟ ਤੇ ਵੇਖੋ ਇਸ ਬਾਰੇ ਤੇ ਕੋਈ ਸ਼ੋਅ ਨਹੀਂ ਕਰਦਾ ਜੀ ਮੈਂ ਕਿਹਦੇ ਨਾਲ ਆ। ਬਾਕੀ ਅਸੀਂ ਇਹ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਪਹਿਲਾਂ ਵੀ ਚੰਗੇ ਕੰਮ ਕਰਦੀ ਰਹੀ ਹੈ ਤੇ ਇਸ ਟਾਈਮ ਹਰਮੀਤ ਸਿੰਘ ਸੰਧੂ ਸਾਹਿਬ ਜੋ ਕਿ ਤਰਨਤਾਰਨ ਆਮ ਆਦਮੀ ਪਾਰਟੀ ਦੇ ਜਿਹੜੇ ਆ ਉਮੀਦਵਾਰ ਖਲੋਤੇ ਨੇ, ਉਹਨਾਂ ਨੇ ਪਹਿਲਾਂ ਵੀ ਜਿਹੜਾ ਵਾ ਤਰਨਤਾਰਨ ਸ਼ਹਿਰ ਦੀ ਸੇਵਾ ਜਿਹੜੀ ਆ ਕੀਤੀ ਆ। ਪੰਦਰਾਂ ਸਾਲ ਪਹਿਲਾਂ ਵੀ ਜਿਹੜੇ ਤਰਨਤਾਰਨ ਦੇ ਐਮਐਲਏ ਰਹਿ ਚੁੱਕੇ ਨੇ ਤੇ ਉਹਨਾਂ ਨੇ ਤੇ ਹਰਮੀਤ ਸਿੰਘ ਸੰਧੂ ਸਾਹਿਬ ਤੇ ਖੇੜਾ ਸਾਹਿਬ ਦੀ ਜਿਹੜੀ ਜੋੜੀ ਨੇ ਤਰਨਤਾਰਨ ਦਾ ਵਿਕਾਸ ਕਾਰਜਾਂ ਦੇ ਵਿੱਚ ਬਹੁਤ ਜਿਹੜਾ ਵਾ ਸਾਥ ਦਿੱਤਾ ਵਾ, ਵਿਕਾਸ ਕਾਰਜ ਵੀ ਕੀਤੇ ਆ, ਜਿਹੜਾ ਬਾਜ਼ਾਰਾਂ ਨੂੰ ਪੱਕੇ ਕਰਾਉਣ ਦਾ ਕੰਮ, ਸੀਵਰੇਜ ਦਾ ਕੰਮ ਜਾਂ ਬਾਜ਼ਾਰ ਦੀ ਸੀਟ ਸਟਰੀਟ ਲਾਈਟ ਦਾ ਜਿਹੜਾ ਸਾਰੇ ਸ਼ਹਿਰ ਦਾ ਦਾ ਕੰਮ ਆ, ਉਹ ਕੰਮ ਕਾਫੀ ਕਰਵਾਏ ਨੇ। ਜੇ ਅੱਗੇ ਵੀ ਹਰਮੀਤ ਸਿੰਘ ਸੰਧੂ ਸਾਹਿਬ ਨੂੰ ਅੱਗੇ ਮੌਕਾ ਮਿਲਦਾ ਵਾ ਤੇ ਹੋ ਸਕਦਾ ਕਿ ਹੋਰ ਵੀ ਵਿਕਾਸ ਕਾਰਜ ਜਿਹੜੇ ਅੱਗੇ ਵਧਣ।
ਜਿਹੜੇ ਬਾਕੀ ਕੈਂਡੀਡੇਟ ਕਹਿ ਰਹੇ ਨੇ ਕਿ ਧਰਮੀ ਫੌਜੀ ਨੇ, ਇੱਕ ਪਾਸੇ ਪੰਥ ਆ, ਉਹਨਾਂ ਨੂੰ ਉਹਨਾਂ ਬਾਰੇ ਸੋਚਿਆ?
ਉਹਨਾਂ ਬਾਰੇ ਵੀ ਠੀਕ ਹੈ ਜੀ, ਜੋ ਸਾਥ ਦੇਣਗੇ ਉਹਨਾਂ ਦਾ ਵੀ ਵਧੀਆ ਗੱਲ ਆ ਕਿ ਧਰਮ ਦੇ ਨਾਲ ਵੀ ਜਿਹੜਾ ਚੱਲਣਾ ਵਧੀਆ ਗੱਲ ਆ। ਆਪਣੇ ਜੋ ਪੰਜਾਬ ਦੇ ਐਮਪੀ ਬਣੇ ਨੇ ਉਹ ਇਸ ਟਾਈਮ ਦੇ ਅੰਦਰ ਨੇ, ਉਹਨਾਂ ਨੂੰ ਕੁਝ ਵੀ ਮਤਲਬ ਕਰਨ ਦਾ ਮੌਕਾ ਨਹੀਂ ਦਿੱਤਾ ਗਿਆ। ਜੇ ਉਹਨਾਂ ਨੂੰ ਵੀ ਬਾਹਰ ਆਉਣ ਆ ਕੇ ਅੰਮ੍ਰਿਤਪਾਲ ਨੂੰ ਵੀ ਅਗਰ ਕੁਝ ਕਰਨ ਦਾ, ਸੁਧਾਰ ਕਰਨ ਦਾ ਮੌਕਾ ਦਿੱਤਾ ਜਾਂਦਾ ਤੇ ਹੋ ਸਕਦਾ ਸੀ ਪੰਜਾਬ ਦਾ ਕੁਝ ਵਧੀਆ ਹੁੰਦਾ। ਬਾਕੀ ਹੁਣ ਜੇ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਹੱਲੇ ਆਉਣ ਵਾਲਾ ਸਮਾਂ ਵੀ ਜਿਹੜਾ ਡੇਢ ਸਾਲ ਦਾ ਇਹਨਾਂ ਦੇ ਕੋਲ ਆ ਤੇ ਇਹ ਹੋ ਸਕਦਾ ਕਿ ਹੋਰ ਜਿਹੜਾ ਸੁਧਾਰ ਕਰਨ। ਹਰਮੀਤ ਸਿੰਘ ਸੰਧੂ ਸਾਹਿਬ ਨੇ ਬਹੁਤ ਕੰਮ ਅੱਗੇ ਵੀ ਕੀਤੇ ਨੇ ਤੇ ਅੱਗੇ ਵੀ ਅਸੀਂ ਉਮੀਦ ਕਰਦੇ ਹਾਂ ਕਿ ਸੰਧੂ ਸਾਹਿਬ ਹੋਰ ਵੀ ਵਿਕਾਸ ਕਾਰਜ ਕਰਨਗੇ।
ਤੁਸੀਂ ਮਤਲਬ ਇੱਥੇ ਸਾਰੇ ਝਾੜੂ ਨੂੰ ਵੋਟ ਪਾ ਰਹੇ ਹੋ?
ਅਸੀਂ ਜੀ ਸੰਧੂ ਸਾਹਿਬ ਦੇ ਨਾਲ ਆ ਜੀ।
ਹਰਮੀਤ ਸਿੰਘ
ਇਹ ਇਹ ਕਾਰਨ ਕੀ ਆ? ਉਹ ਲੋਕਲ ਨੇ ਜਾਂ ਹੋਰ ਕੋਈ ਦਿਲੋਂ ਜੁੜੇ ਹੋਏ ਹੋ ਉਹਨਾਂ ਨਾਲ?
ਦਿਲੋਂ ਜੁੜੇ ਵੀ ਕਹਿ ਸਕਦੇ ਹਾਂ, ਲੋਕਲ ਵੀ ਕਹਿ ਸਕਦੇ ਹਾਂ ਜੀ। ਐਮ ਐਲ ਏ ਸਾਹਿਬ ਹੋਣ ਦੇ ਬਾਵਜੂਦ ਵੀ ਇਹ ਆਪਣੇ ਪੰਦਰਾਂ ਸਾਲ ਜਦੋਂ ਪਹਿਲਾਂ ਵੀ ਸੇਵਾ ਕਰਦੇ ਰਹੇ ਨੇ ਤਰਨਤਾਰਨ ਸ਼ਹਿਰ ਦੀ, ਉਦੋਂ ਵੀ ਇਹਨਾਂ ਦੀ ਕੋਠੀ ਜਿਹੜੀ ਆ, ਇਹਨਾਂ ਦਾ ਰਿਹਾਇਸ਼ ਜਿਹੜੀ ਆ ਆਪਣੇ ਕੋਲ ਆ।
ਹੂੰ
ਇਹ ਕਦੋਂ ਵੀ ਆਪਾਂ ਕੋਈ ਵੀ ਕਿਸੇ ਨੂੰ ਵੀ ਆਪਣੇ ਵੀਰ ਭਰਾ ਨੂੰ ਉਹਨਾਂ ਨਾਲ ਕੰਮ ਪੈਂਦਾ ਹੈ ਤੇ ਉਹਨਾਂ ਦੀ ਕੋਠੀ ਜਾ ਕੇ ਉਹਨਾਂ ਨੂੰ ਸਾਹਮਣੇ ਮਿਲ ਸਕਦੇ ਆ, ਆਪਣੇ ਕੰਮ ਕਢਵਾ ਸਕਦੇ ਆ। ਇਹੀ ਇੱਕ ਸ਼ਾਇਦ ਕਾਰਨ ਹੈ ਕਿ ਉਹ ਸ਼ਹਿਰਦਾਰਾਂ ਦੇ ਨਾਲ ਜਿਹੜਾ ਤੁਰਦੇ ਨੇ ਤੇ ਸ਼ਹਿਰ ਵਾਸੀ ਵੀ ਜਿਹੜੇ ਉਹਨਾਂ ਦਾ ਸਤਿਕਾਰ ਕਰਦੇ ਨੇ, ਉਹਨਾਂ ਨਾਲ ਤੁਰਦੇ ਨੇ।
ਹੂੰ ਤੇ ਇਹਨਾਂ ਦਾ ਕਹਿਣਾ ਕਿ ਜਿਹੜੇ ਸ਼ਹਿਰ ਵਾਸੀ ਨੇ ਉਹ ਹਰਮੀਤ ਸੰਧੂ ਦਾ ਸਤਿਕਾਰ ਕਰਦੇ ਨੇ ਤੇ ਝਾੜੂ ਨੇ ਇੱਥੇ ਬੇਅੰਤ ਕੰਮ ਕਰੇ ਨੇ ਤੇ ਅਸੀਂ ਝਾੜੂ ਦੇ ਨਾਲ ਹਿੱਕ ਠੋਕ ਕੇ ਖੜੇ ਹਾਂ। ਧੰਨਵਾਦ।